ਨਮਸਕਾਰ, ਤੁਸੀਂ ਦੇਖ ਰਹੇ ਹੋ Public Spot News Focus, ਮੈਂ ਪਰਮ ਭਾਰਦਵਾਜ। ਅੱਜ ਦਸੂਹਾ ਹਾਈਵੇ ਪਲਾਜ਼ਾ ਕਲੋਨੀ ਵਿਖੇ ਪ੍ਰਧਾਨ ਰਵਿੰਦਰ ਸਿੰਘ ਰਵੀ ਵੱਲੋਂ ਅਕਾਲੀ ਦਲ ਦੇ ਨਵੇਂ ਬਣੇ ਪੰਜਾਬ ਵਾਈਸ ਪ੍ਰਧਾਨ ਗੁਰਪ੍ਰੀਤ ਸਿੰਘ ਚੀਮਾ ਦਾ ਸਨਮਾਨ ਕੀਤਾ ਗਿਆ। ਇਸ ਸਮੇਂ ਸ਼ਹਿਰ ਦੇ ਅਕਾਲੀ ਭਾਜਪਾ ਗੱਠਜੋੜ ਦੇ ਸੀਨੀਅਰ ਯੁਵਾ ਕਾਰਜਕਰਤਾ ਵੀ ਸ਼ਾਮਲ ਸਨ। ਅਕਾਲੀ ਦਲ ਦੇ ਸ਼ਹਿਰੀ ਪ੍ਰਧਾਨ ਨੇ ਕਿਹਾ ਕਿ ਆਉਣ ਵਾਲੇ ਲੋਕ ਸਭਾ ਚੋਣਾਂ ਵਿੱਚ ਜਿਸ ਉਮੀਦਵਾਰ ਨੂੰ ਵੀ ਟਿਕਟ ਮਿਲਦੀ ਹੈ, ਅਕਾਲੀ ਭਾਜਪਾ ਗੱਠਜੋੜ ਦੇ ਸਾਰੇ ਪ੍ਰਧਾਨ ਅਤੇ ਮੈਂਬਰ ਆਪਣੀ ਪੂਰੀ ਮਿਹਨਤ ਨਾਲ ਉਸ ਉਮੀਦਵਾਰ ਨੂੰ ਜਿਤਾਉਣ ਦਾ ਪ੍ਰਣ ਕਰ ਚੁੱਕੇ ਹਾਂ। ਅਕਾਲੀ ਦਲ ਦੇ ਪੰਜਾਬ ਵਾਈਸ ਪ੍ਰਧਾਨ ਗੁਰਪ੍ਰੀਤ ਸਿੰਘ ਚੀਮਾ ਨੇ ਰਵਿੰਦਰ ਸਿੰਘ ਰਵੀ ਅਤੇ ਸ਼ਹਿਰ ਦੇ ਅਕਾਲੀ ਭਾਜਪਾ ਦੇ ਆਗੂਆਂ ਦਾ ਧੰਨਵਾਦ ਕੀਤਾ। Public Spot News Focus Bureau ਦੀ ਰਿਪੋਰਟ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਭਾਰਤੀ ਜਨਤਾ ਪਾਰਟੀ।
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਗੁਰਪ੍ਰੀਤ ਸਿੰਘ ਜੀ ਚੀਮਾ, ਜਿਨ੍ਹਾਂ ਨੂੰ ਪੰਜਾਬ ਦਾ ਸੀਨੀਅਰ ਵਾਈਸ ਪ੍ਰਧਾਨ ਬਣਾਇਆ ਗਿਆ ਹੈ, ਤੇ ਇਹਨਾਂ ਦੀ ਜ਼ਿੰਮੇਵਾਰੀਆਂ ਨੂੰ ਦੇਖਦੇ, ਇਹਨਾਂ ਦੇ ਪਿਤਾ ਜੀ ਦੀ ਜ਼ਿੰਮੇਵਾਰੀ ਨੂੰ ਦੇਖਦੇ ਹੋਏ ਜਿਹੜੀ ਵੱਡੀ ਜ਼ਿੰਮੇਵਾਰੀ ਇਹਨਾਂ ਨੂੰ ਸੌਂਪੀ ਹੈ ਸੁਖਬੀਰ ਸਿੰਘ ਬਾਦਲ ਜੀ ਨੇ, ਉਹਨਾਂ ਦੇ ਸਬੰਧ ਦੇ ਵਿੱਚ ਰਵੀ ਕੁਮਾਰ ਜੀ ਨੇ, ਜੋ ਕਿ ਕਾਰਜਕਾਰੀ ਮੈਂਬਰ ਹਨ ਭਾਜਪਾ ਦੇ, ਉਹਨਾਂ ਨੇ ਇਹਨਾਂ ਦਾ ਇੱਥੇ ਸਵਾਗਤ ਕੀਤਾ ਹੈ ਤੇ ਬੜੇ ਹੀ ਅੱਛੀ ਤਰ੍ਹਾਂ ਨਾਲ ਬੀਜੇਪੀ ਨੇ ਸਾਰਿਆਂ ਦਾ ਸਵਾਗਤ ਕੀਤਾ ਹੈ ਤੇ ਸਾਰਿਆਂ ਨੇ ਰਲ ਮਿਲ ਕੇ ਇਹ ਪ੍ਰਣ ਕੀਤਾ ਹੈ ਕਿ ਲੋਕ ਸਭਾ ਦੇ ਜਿਹੜੇ ਵੀ ਇਲੈਕਸ਼ਨ ਆ ਰਹੇ ਹਨ, ਉਹਦੇ ਅਸੀਂ ਦਿਨ ਦਿਨ ਰਾਤ ਇੱਕ ਕਰਕੇ ਜਿਹੜਾ ਵੀ ਸਾਨੂੰ ਇੱਥੋਂ ਮੈਂਬਰ ਬੀਜੇਪੀ ਦਾ ਆਏਗਾ, ਉਹਨਾਂ ਨੂੰ ਜਿਤਾਵਾਂਗੇ। ਗੁਰਪ੍ਰੀਤ ਸਿੰਘ ਜੀ ਚੀਮਾ, ਜੋ ਕਿ ਹਲਕੇ ਦੇ ਵਿੱਚ ਆਪਣੀਆਂ ਬਹੁਤ ਵਧੀਆ ਸੇਵਾਵਾਂ ਦੇ ਰਹੇ ਹਨ, ਗੁਰੂ ਤੇਗ ਬਹਾਦਰ ਕਾਲਜ ਜਿਹੜਾ ਉਹਦੇ ਚੇਅਰਮੈਨ ਹਨ, ਉੱਥੇ ਵੀ ਬੜੀ ਵਧੀਆ ਸੇਵਾਵਾਂ ਦੇ ਰਹੇ ਹਨ ਅਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਹਨ ਤੇ ਅੱਜ ਸਾਰਿਆਂ ਨੂੰ ਨਾਲ ਲੈ ਕੇ ਇੱਥੇ ਆਏ ਹੋਏ ਹਨ। ਨਾਲ ਭੁਪਿੰਦਰ ਸਿੰਘ ਜੀ ਨੀਲੂ, ਜਿਹੜੇ ਸਾਬਕਾ ਪ੍ਰਧਾਨ ਹਨ, ਉਹ ਵੀ ਸਾਰੇ ਹੀ ਸਾਰੇ ਮੈਂਬਰ ਜਿਹੜੇ ਅਹੁਦੇਦਾਰ ਇੱਥੇ ਆਏ ਹੋਏ ਹਨ। ਤੋਂ ਅਸੀਂ ਰਵੀ ਕੁਮਾਰ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ, ਜਿਨ੍ਹਾਂ ਨੇ ਇਹਨਾਂ ਦਾ ਸਨਮਾਨ ਕੀਤਾ। ਰਿੰਕਾ ਜੀ ਦਾ, ਜਿਹੜੇ ਸਾਡੇ ਯੁਵਾ ਦੇ ਪ੍ਰਧਾਨ ਹਨ, ਉਹਨਾਂ ਨੇ ਵੀ ਇਹਨਾਂ ਦਾ ਸਨਮਾਨ ਕੀਤਾ ਹੈ। ਤੋਂ ਸਾਰਿਆਂ ਦਾ ਅਸੀਂ ਬੀਜੇਪੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਬਹੁਤ ਵਧੀਆ ਧੰਨਵਾਦ ਕੀਤਾ ਹੈ ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਤੇ ਸਾਰੇ ਪ੍ਰਣ ਕਰਦੇ ਹਾਂ ਇੱਕ ਵਾਰੀ ਫਿਰ ਅਸੀਂ ਕਿ ਲੋਕ ਸਭਾ ਦੇ ਵਿੱਚ ਦਿਨ ਭਰ ਰਾਤ ਇੱਕ ਕਰ ਦਿਆਂਗੇ ਸਾਰੇ, ਤੇ ਜਿਹੜਾ ਵੀ ਸਾਨੂੰ ਇੱਥੋਂ ਬੀਜੇਪੀ ਦਾ ਮੈਂਬਰ ਮਿਲੇਗਾ, ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਵਾਂਗੇ ਤੇ ਬੀਜੇਪੀ ਦੀ ਝੋਲੀ 'ਚ। ਧੰਨਵਾਦ।